ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਵੇਲੇ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਆਏ ਤੇ ਸੰਗਤਾਂ ਕਹਿੰਦੀਆਂ ਸੱਚੇ ਪਾਤਸ਼ਾਹ ਬੜਾ ਹੀ ਆਨੰਦ ਆਇਆ Kirtan ਦਾ, ਬੜਾ ਹੀ ਆਨੰਦ ਆਇਆ ਇੱਦਾਂ। ਤੇ ਦਸਵੇਂ ਪਾਤਸ਼ਾਹ ਕਹਿੰਦੇ ਕਹੀ ਇਹਨਾਂ ਦੇ ਅੰਦਰ ਹੀ ਹੈ। ਹੁਣ ਗੱਲ ਸਮਝ ਨਾ ਆਈ ਵੀ sahib ਅਸੀਂ ਤੇ ਕਿਹਾ ਮਾਰੇ ਬੜਾ ਹੀ ਆਨੰਦ ਹੈ, ਬੜਾ ਸੋਹਣਾ katha Kirtan ਹੋਇਆ, ਤੇ sahib ਕਹਿੰਦੇ ਕਹੀ ਇਹਨਾਂ ਦੇ ਅੰਦਰ ਹੀ ਹੈ। ਮਹਾਰਾਜ ਕਹਿੰਦੇ ਕਹੀ ਅੰਦਰ ਹੀ ਹੈ। ਸੱਚੇ ਪਾਤਸ਼ਾਹ ਸਾਨੂੰ ਸਮਝ ਨਹੀਂ ਆਈ। ਮਹਾਰਾਜ ਕਹਿੰਦੇ ਇੱਕ ਪਿੰਡ ਦੇ ਵਿੱਚ ਨੰਬਰਦਾਰ ਦੀ ਜਿਹੜੀ ਕਹੀ ਸੀ ਨਾ, ਆਪਾਂ ਜਾਣਦੇ ਹਾਂ ਕਹੀ ਦੇ ਨਾਲ ਕਿਸਾਨ ਕਹੀ ਦੀ ਵਰਤੋਂ ਕਰਦੇ, ਹਲ ਆ, ਕਹੀ ਹੈ ਕਿਸ ਤਰ੍ਹਾਂ, ਤੇ ਉਹ ਕਹੀ ਚੋਰੀ ਹੋ ਗਈ। ਪੰਚਾਇਤ ਇਕੱਠੀ ਹੋਈ, ਕਹਿੰਦੇ ਵੀ ਇਉਂ ਕਰੋ ਢੰਡੋਰਾ ਦੇ ਦਿਓ। ਉਹ ਢੋਲ ਜਿਹੜਾ ਵਜਾਉਣ ਵਾਲਾ ਹੁੰਦਾ ਸੀ ਨਾ, ਪਹਿਲਾਂ ਆਮ ਪਿੰਡਾਂ ਵਿੱਚ ਹੁੰਦਾ ਸੀ ਇਸ ਤਰ੍ਹਾਂ, ਅੱਜ ਜਦ ਕੋਈ ਵੀ ਉਹਨੇ ਪਿੰਡ ਵਾਲਿਆਂ ਨੇ ਕੋਈ ਸੁਨੇਹਾ ਦੇਣਾ, ਪਹਿਲਾਂ ਢੋਲ ਵਜਾਉਣਾ ਅਤੇ ਲੋਕੀ ਗਲੀਆਂ 'ਚ ਫਿਰ ਕੇ ਜਿਹੜੇ ਘਰਾਂ 'ਚ ਬੈਠੇ ਗੱਲਾਂ ਕਰਦੇ ਕਹਿੰਦੇ ਚੁੱਪ ਕਰੋ ਭਾਈ, ਚੁੱਪ ਕਰੋ। ਉਹਨੇ ਉੱਚੀ ਆਵਾਜ਼ ਨਾਲ ਕਹਿਣਾ ਕਿ ਭਾਈ ਕੱਲ੍ਹ ਨੂੰ ਪਰਸੋਂ ਨੂੰ ਪੰਚਾਇਤ ਹੋਏਗੀ, ਇੰਨੇ ਵਜੇ ਫਲਾਣਾ ਆ ਰਿਹਾ, ਸਾਰੇ ਆਇਓ। ਜਾਂ ਕਿਸੇ ਦੇ ਘਰ ਵਿਆਹ ਹੈ ਭਾਈ ਲੜਕੀ ਦਾ, ਸਾਰਿਆਂ ਨੇ ਉੱਥੇ ਫਲਾਣੀ ਜਗ੍ਹਾ ਦੁੱਧ ਲਿਆਉਣਾ ਹੈ, ਜਾਂ ਹੋਰ ਕੋਈ ਸੁਨੇਹਾ ਇਸ ਤਰ੍ਹਾਂ। ਉਹਨੂੰ ਕਿਹਾ ਕਿ ਭਾਈ ਤੂੰ ਢੋਲ ਵਜਾ ਕੇ, ਪੰਚਾਇਤ ਨੇ ਕਿਹਾ ਢੋਲ ਵਜਾ ਕੇ ਸਾਰੇ ਪਿੰਡ ਦੇ ਵਿੱਚ ਦੱਸ ਦੇ। ਉਹਨੇ ਬੜਾ ਢੋਲ ਵਜਾਇਆ, ਬੜਾ ਦੱਸਿਆ, ਨੰਬਰਦਾਰ ਦੀ ਕਹੀ ਗਵਾਚ ਗਈ, ਭਾਈ ਜਿਹਦੇ ਕੋਲ ਹੈ ਵਾਪਸ ਕਰੋ, ਨਹੀਂ ਕਹੀ ਆਈ। ਫਿਰ ਪੰਚਾਇਤ ਹੋਈ, ਕਹਿੰਦੇ ਆਪਾਂ ਇਉਂ ਕਰੀਏ, ਘਰ ਘਰ ਤਲਾਸ਼ੀ ਕਰੀਏ। ਤਲਾਸ਼ੀ ਸ਼ੁਰੂ ਹੋ ਗਈ, ਸਾਰੇ ਘਰਾਂ ਦੀ ਤਲਾਸ਼ੀ ਜਦ ਹੋ ਗਈ, ਕਹੀ ਨਹੀਂ ਮਿਲੀ। ਸਿਆਣੇ ਬੰਦੇ ਗੱਲ ਕੀ ਹੈ, ਕਹਿੰਦੇ ਉਹ ਜਿਹੜਾ ਜਿਹਨੇ ਢੋਲ ਵਜਾਇਆ ਚੌਕੀਦਾਰ ਉਹਦਾ, ਕਹਿੰਦੇ ਉਹਦੇ ਘਰ ਦੀ ਤਲਾਸ਼ੀ ਕਰਨੀ ਹੈ। ਸਿਆਣੇ ਬੰਦੇ ਕਹਿੰਦੇ ਨਹੀਂ ਕਰੋ ਤੁਸੀਂ। ਜਦ ਉਹਦੇ ਘਰ ਵੜੇ, ਕਹੀ ਉਹਦੇ ਘਰ ਪਈ। ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਵੀ ਕਹੀ ਜਿਹਦੇ ਕੋਲ ਵੀ ਹੈ, ਜਿਹਨੇ ਚੋਰੀ ਕੀਤੀ ਹੈ ਵਾਪਸ ਕਰ ਦਿਓ, ਕਹੀ ਉਹਦੇ ਘਰੋਂ ਨਿਕਲੀ। ਮਹਾਰਾਜ ਕਹਿੰਦੇ ਕਹੀ ਅੰਦਰ ਹੀ ਹੈ, ਕਹਿੰਦੇ ਬਾਹਰੋਂ ਬਾਹਰੋਂ ਹੈ ਪਰ ਅੰਦਰੋਂ ਨਹੀਂ। ਬੇਨਤੀ ਕਰਨ ਤੋਂ ਭਾਵ ਕਥਨੀ ਹੈ, ਕਰਨੀ ਨਹੀਂ। ਤੇ ਮੇਰੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਪਰਮਾਤਮਾ ਹੋਵੇ, ਕਥਨੀ ਦੇ ਨਾਲ ਕਰਨੀ ਹੋਵੇ। ਗੁਰੂ ਘਰ ਵਿੱਚ ਜਿਹੜੀ ਕਰਨੀ ਹੈ ਨਾ, ਉਹ ਕਮਾਈ ਹੈ, ਉਹ ਪ੍ਰਵਾਨ ਹੈ। ਸਾਧ ਸੰਗਤ ਜੀ, ਜੇ ਕਰਨੀ ਤੋਂ ਖਾਲੀ ਹੈ, ਨਿਰੀ ਕਰਨੀ ਹੈ, ਔਰ ਉਦੇਸ਼ ਆਪ ਨਾ ਕਰੇ, ਆਪ ਤੇ ਜਾਵਤ ਜਨਮ ਮਰਨ।